ਹੈਲੋ, ਮੈਂ ਡਾਕਟਰ ਤੇਰਾਂ Kaur ਲੈ ਕੇ ਹਾਜ਼ਰ ਹਾਂ ਇੱਕ ਨਵੀਂ ਵੀਡੀਓ। ਮਹੀਨਾ ਅਗਸਤ ਸ਼ੁਰੂ, ਸ਼ੁਭ ਅਗਸਤ ਜਾਵੇ। ਕੈਲਕੂਲੇਸ਼ਨਾਂ ਮੈਂ ਕਰ ਲਈਆਂ ਰੈਡੀ, ਤਿਆਰ ਰਹੋ, ਆਪਣੀ ਰਾਸ਼ੀ ਬਾਰੇ ਸੁਣੋ। ਕੀ ਤੁਹਾਡੀ ਰਾਸ਼ੀ ਉੱਤੇ ਅਗਸਤ ਮਹੀਨੇ 'ਚ ਸ਼ੁੱਕਰ ਅਤੇ ਬੁੱਧ ਦੇ ਗੋਚਰ ਦਾ ਖਾਸ ਅਸਰ ਪੈਣ ਵਾਲਾ ਹੈ? ਇਹ ਮਹੀਨਾ ਕਈਆਂ ਲਈ ਪੈਸੇ, ਵਿਆਹ, ਸਿਹਤ ਦੇ ਮਾਮਲਿਆਂ 'ਚ ਨਵੀਆਂ ਦਿਸ਼ਾਵਾਂ ਖੋਲ੍ਹ ਸਕਦਾ ਹੈ। ਅਖੀਰ ਤੱਕ ਤੁਸੀਂ ਮੇਰੀ ਵੀਡੀਓ ਦੇਖੋਗੇ ਸਾਥੀਓ, ਕਿਉਂਕਿ ਹਰ ਰਾਸ਼ੀ ਲਈ ਘੱਟੋ ਘੱਟ ਮੈਂ ਇੱਕ ਅਤ ਕਾਰਗਰ ਉਪਾਅ ਵੀ ਨਾਲ ਹੀ ਦੇਣ ਜਾ ਰਹੀ ਹਾਂ। ਭਲਾ ਤੁਸੀਂ ਕੀ ਮਹਿਸੂਸ ਕਰ ਰਹੇ ਹੋ ਕਿ ਤੁਹਾਡੇ ਘਰ ਵਿੱਚ ਜਾਂ ਜਿੱਥੇ ਤੁਸੀਂ ਨੌਕਰੀ ਕਰਦੇ ਹੋ ਦਫ਼ਤਰ ਵਿੱਚ, ਜਾਂ ਮਨ ਦੇ ਅੰਦਰ ਕੁਛ ਨਾ ਅਣਕਿਆ, ਕੁਛ ਦੱਬਿਆ ਦੱਬਿਆ ਫੀਲ ਕਰ ਰਹੇ ਹੋ? ਤਕਦੀਰ ਦੇ ਇਸ਼ਾਰੇ ਹੈ, ਤੁਸੀਂ ਉਹ ਸਮਝਦੇ ਨਹੀਂ ਜਿੰਨੀ ਦੇਰ। ਇਹਨਾਂ ਇਸ਼ਾਰਿਆਂ ਨੂੰ ਡੀਕੋਡ ਕਰਿਆ ਕਰੋ। ਪਰ ਮੈਂ ਮੇਰੇ ਵੱਲੋਂ ਦੱਸੀ ਗਈ ਇਸ ਰਾਸ਼ੀ ਫਲ ਵਿੱਚ ਤੁਸੀਂ ਪਾਓਗੇ ਸਪਸ਼ਟ ਰਸਤਾ, ਸੱਚੇ ਸੰਕੇਤ ਤੇ ਇੱਕ ਇੱਦਾਂ ਦਾ ਉਪਾਅ ਜੋ ਤੁਹਾਡੇ ਬੰਦ ਰਸਤਿਆਂ ਨੂੰ ਸਾਫ਼ ਤੇ ਕਲੀਅਰ ਕਰ ਦੇਗਾ। ਪਹਿਲੀ ਰਾਸ਼ੀ ਮੇਸ਼। ਮੇਸ਼ ਰਾਸ਼ੀ ਵਾਲਿਓ, ਇਹ ਮਹੀਨਾ ਨਵੀਆਂ ਯੋਜਨਾਵਾਂ ਦੀ ਸ਼ੁਰੂਆਤ ਲਈ ਵਧੀਆ ਹੈ। ਪਰਿਵਾਰਕ ਜੀਵਨ ਵਿੱਚ ਸੁੱਖ ਦਾ ਅਹਿਸਾਸ ਹੋਵੇਗਾ, ਸੁੱਖ ਮਹਿਸੂਸ ਹੋਵੇਗਾ। ਇੱਕ ਉਪਾਅ ਨਾਲ ਦੱਸਾਂਗੀ, ਤੁਸੀਂ ਪੂਰਾ ਮਹੀਨਾ ਸੂਰਜ ਦੇਵਤਾ ਨੂੰ ਤਾਂਬੇ ਦੇ ਲੋਟੇ 'ਚ ਜਲ ਅਰਪਣ ਕਰਦੇ ਰਹਿਣਾ। ਬ੍ਰਿਖ ਰਾਸ਼ੀ ਵਾਲਿਓ, ਅਗਸਤ ਮਹੀਨੇ 'ਚ ਵਿੱਤ ਅਤੇ ਨੌਕਰੀ ਸੰਬੰਧੀ ਮਹੱਤਵਪੂਰਨ ਫੈਸਲੇ ਲੈਣ ਲਈ ਯੋਗ ਮਹੀਨਾ ਹੈ ਤੁਹਾਡੇ ਵਾਸਤੇ। ਤੁਹਾਨੂੰ ਦੋਸਤਾਂ ਤੋਂ ਬਹੁਤ ਸਹਿਯੋਗ ਮਿਲਣਾ ਹੈ, ਇਸ ਲਈ ਇਸ ਗੱਲ ਦਾ ਫਾਇਦਾ ਉਠਾਓ। ਇੱਕ ਉਪਾਅ ਕਰੋਗੇ, ਹਰੇਕ ਮੰਗਲਵਾਰ ਨੂੰ ਪੰਜ ਲਾਲ ਫਲ ਦਾਨ ਕਰਨੇ ਆ, ਪਰ ਸ਼ਰਤ ਇਹ ਆ ਬੋਝ ਨਾ ਪਵੇ ਆਰਥਿਕ, ਜੋ ਆਪਣੀ ਵਿੱਤ ਅਨੁਸਾਰ ਤੁਸੀਂ ਸੌਖਿਆਂ ਖਰੀਦ ਪਾਵੋ, ਉਹੀ ਪੰਜ ਫਲ ਤੁਸੀਂ ਖਰੀਦੋਗੇ। ਮਿਥੁਨ ਰਾਸ਼ੀ ਵਾਲਿਓ, ਵਿਦਿਆਰਥੀਆਂ ਲਈ ਇਹ ਮਹੀਨਾ ਬਹੁਤ ਚੁਣੌਤੀਪੂਰਨ ਹੋ ਸਕਦਾ ਹੈ। ਤੁਸੀਂ ਮੈਡੀਟੇਸ਼ਨ ਕਰਨੀ ਹੈ, ਧਿਆਨ ਲਾਉਣਾ ਹੈ, ਯੋਗ ਕਰਨਾ ਹੈ। ਇਹ ਕਿਰਿਆਵਾਂ ਤੁਹਾਡੇ ਲਈ ਸਹਾਇਕ ਸਿੱਧ ਹੋਣਗੀਆਂ। ਉਪਾਅ ਜੋ ਤੁਸੀਂ ਕਰਨਾ ਹੈ, ਬੁੱਧਵਾਰ ਨੂੰ ਹਰੇ ਰੰਗ ਦੇ ਕੱਪੜੇ ਧਾਰਨ ਕਰਨੇ ਆ। ਸੌਖਾ ਉਪਾਅ, ਕੋਈ ਵੀ ਹਰੇ ਰੰਗ ਦਾ ਕੱਪੜਾ ਪਾ ਲੈਣਾ। ਕਰਕ ਰਾਸ਼ੀ ਵਾਲਿਓ, ਵਿਆਹੁਤਾ ਜੀਵਨ 'ਚ ਸੁਧਾਰ ਹੋਣ ਜਾ ਰਿਹਾ ਆ। ਵਪਾਰ ਇੱਕ ਨਵੇਂ ਮੋੜ ਤੇ ਆਏਗਾ, ਭਾਵ ਰਾਈਜ਼ ਹੀ ਕਰੋਗੇ, ਕੋਈ ਨੁਕਸਾਨ ਨਹੀਂ ਹੈ। ਤੁਸੀਂ ਉਪਾਅ ਕਰਨਾ ਹੈ, ਸੋਮਵਾਰ ਨੂੰ ਚੰਦਨ ਦੀ ਧੂਪ ਘਰ ਦੇ ਵਿੱਚ ਜਲਾਓਗੇ। ਬੇਹੱਦ ਆਸਾਨ ਉਪਾਅ ਹੁੰਦੇ ਹਨ ਡਾਕਟਰ ਤੇਰਾਂ Kaur ਦੇ, ਕਰ ਲਿਆ ਕਰੋ। ਸਿੰਘ ਰਾਸ਼ੀ ਵਾਲਿਓ, ਆਤਮ ਵਿਸ਼ਵਾਸ 'ਚ ਵਾਧਾ ਹੋ ਜਾਣਾ, ਪੁਰਾਣੀਆਂ ਰੁਕਾਵਟਾਂ ਦੂਰ ਹੋਣਗੀਆਂ। ਤੁਸੀਂ ਜੋ ਉਪਾਅ ਕਰੋਗੇ, ਸੂਰਜ ਹਰ ਰੋਜ਼ ਚੜ੍ਹਦਾ ਆ, ਕਦੀ ਵੀ ਡੁੱਬਦਾ ਨਹੀਂ, ਬੱਦਲਾਂ ਓਹਲੇ ਕਦੀ ਕਦੀ ਬਰਸਾਤਾਂ 'ਚ ਲੁਕ ਜਾਂਦਾ। ਸੂਰਜ ਉਦੈ ਹੋਣ ਵੇਲੇ, ਸਿਖਰ ਦੁਪਹਿਰ ਨਹੀਂ, ਸੂਰਜ ਉਦੈ ਹੋਣ ਵੇਲੇ ਅਖਬਾਰ ਤੋਂ ਪੜ੍ਹ ਸਕਦੇ ਹੋ। ਗਿਆਰਾਂ ਗੁਲਾਬ ਤਾਜ਼ੇ, ਚਲਦੇ ਪਾਣੀ 'ਚ ਇਹ ਫੁੱਲ ਗੁਲਾਬ ਦੇ ਜਲ ਪ੍ਰਵਾਹ ਕਰ ਦਿਓ। ਕੰਨਿਆ ਰਾਸ਼ੀ ਵਾਲਿਓ, ਯਾਤਰਾ ਦੇ ਯੋਗ ਬਣ ਰਹੇ ਆ, ਨੌਕਰੀ ਬਦਲਣ ਦੀ ਪੂਰੀ ਸੰਭਾਵਨਾ ਹੈ। ਪਤਾ ਨਹੀਂ ਕਿਉਂ, ਕਾਰਨ ਕੋਈ ਵੀ ਰਿਹਾ ਹੋਵੇ, ਨੌਕਰੀ ਤੁਹਾਡੀ ਬਦਲੀ ਜਾਏਗੀ ਬਾਈ ਚੁਆਇਸ। ਉਪਾਅ ਤੁਸੀਂ ਕਰੋਗੇ, ਹਰੇਕ ਸ਼ੁੱਕਰਵਾਰ ਨੂੰ ਤੁਸੀਂ ਇੱਕ ਡੂੰਘਾ ਡੋਂਗਾ ਲੈ ਲੈਣਾ, ਬਾਉਲ ਜਿਹਨੂੰ ਕਹਿੰਦੇ ਜਾਂ ਡੂੰਘਾ ਭਾਂਡਾ, ਉਹਦੇ 'ਚ ਸਾਫ਼ ਪਾਣੀ ਲੈ ਲੈਣਾ ਹੈ। ਪੰਜ ਵਾਰ ਆਪਣਾ ਚਿਹਰਾ ਦੇਖਣਾ ਹੈ, ਫਿਰ ਉਸ ਪਾਣੀ ਨੂੰ ਕਿਸੇ ਗਮਲੇ ਜਾਂ ਵੱਡੇ ਪੌਦੇ 'ਚ ਪਾ ਦੇਣਾ। ਫਰਸ਼ 'ਤੇ ਨਹੀਂ ਡੋਲ੍ਹਣਾ, ਕੋਈ ਤਿਲਕ ਨਾ ਜਾਵੇ, ਹੱਡੀਆਂ ਟੁੱਟ ਜਾਣਗੀਆਂ। ਤਿਲਕਣ ਬਹੁਤ ਹੈ ਬਰਸਾਤਾਂ ਦੀ। ਤੁਲਾ ਰਾਸ਼ੀ ਵਾਲਿਓ, ਵਿਆਹ ਤੇ ਆਪਸੀ ਸੰਬੰਧਾਂ 'ਚ ਮਿਠਾਸ ਆ ਜਾਣੀ ਹੈ। ਨਵਾਂ ਘਰ ਜਾਂ ਨਵਾਂ ਵਾਹਨ ਤੁਸੀਂ ਲੈ ਸਕਦੇ ਹੋ। ਤੁਸੀਂ ਉਪਾਅ ਕਰਨਾ ਹੈ, ਹਰੇਕ ਬੁੱਧਵਾਰ ਨੂੰ ਮੱਛੀਆਂ ਨੂੰ ਸਖਤ ਆਟਾ ਗੁੰਨ ਲੈਣਾ, ਉਹਦੀਆਂ ਗੋਲੀਆਂ ਬਣਾ ਕੇ ਪਾ ਆਓ। ਵ੍ਰਿਸ਼ਚਿਕ ਰਾਸ਼ੀ ਵਾਲਿਓ, ਕਲਪਨਾ ਦੇ ਸੰਸਾਰ 'ਚ ਰਹੋਗੇ, ਬੜੇ ਬੜੇ ਇਮੈਜੀਨੇਟਿਵ, ਪਤਾ ਨਹੀਂ ਕਿੱਥੇ ਕਿੱਥੇ ਘੁੰਮ ਆਉਣਾ, ਕਲਪਨਾ ਦੀ ਪ੍ਰਵਾਜ਼। ਪ੍ਰੇਮ ਜੀਵਨ ਦੇ ਵਿੱਚ ਉਤਰਾਅ ਚੜ੍ਹਾਅ ਹੋ ਸਕਦੇ ਹਨ, ਜੋ ਕਾਫੀ ਸਾਲਾਂ ਤੋਂ ਤੁਹਾਡੇ ਲਗਾਤਾਰ ਨਿਰੰਤਰ ਚੱਲ ਰਿਹਾ, ਕਿਉਂਕਿ ਤੁਹਾਡੀ ਰਾਸ਼ੀ ਮੰਗਲ ਦੀ ਹੈ ਤੇ ਤੁਸੀਂ ਹਿਡਨ ਸ਼ਖਸੀਅਤ ਦੇ ਮਾਲਕ ਹੋ। ਕਰਦੇ ਕੁਛ ਹੋ, ਦੱਸਦੇ ਕੁਛ ਹੋ, ਦਿਖਾਉਂਦੇ ਕੁਛ ਹੋ। ਖਿਆਲ ਰੱਖਿਆ ਕਰੋ, ਕਦੀ ਨਾ ਕਦੀ ਜਾਲ 'ਚ ਫਸ ਸਕਦੇ ਹੋ। ਉਪਾਅ, ਮੰਗਲਵਾਰ ਨੂੰ ਹਨੂੰਮਾਨ ਚਾਲੀਸਾ ਦਾ ਪਾਠ ਕਰੋ। ਧਨੂ ਰਾਸ਼ੀ ਵਾਲਿਓ, ਕਾਨੂੰਨੀ ਮਾਮਲਿਆਂ ਜਾਂ ਰਿਸ਼ਤਿਆਂ 'ਚ ਸੁਧਾਰ ਹੋ ਜਾਣਾ, ਪਿਤਾ ਨਾਲ ਸੰਬੰਧ ਮਿੱਠੇ ਹੋਣ ਜਾ ਰਹੇ ਆ। ਤੁਸੀਂ ਉਪਾਅ ਕਰੋਗੇ ਵੀਰਵਾਰ ਨੂੰ, ਵੀਰਵਾਰ ਦੀਆਂ ਕਥਾਵਾਂ YouTube ਉੱਪਰ ਸੁਣ ਲਓ। ਬਸ ਕੰਨੀਂ ਪੈਣੀਆਂ ਚਾਹੀਦੀਆਂ ਇਹ ਕਥਾਵਾਂ, ਤਾਂ ਕਿ ਤੁਹਾਡਾ ਦਿਮਾਗ ਸੋਹਣਾ ਰਿਲੈਕਸਡ ਫੀਲ ਕਰੋ। ਸੌਖਾ ਉਪਾਅ। ਮਕਰ ਰਾਸ਼ੀ ਵਾਲਿਓ, ਵਿਦੇਸ਼ ਜਾਂ ਅਕਾਦਮੀ ਅਚਾਨਕ ਕੋਈ ਅਕੈਡਮਿਕ ਯਾਤਰਾ ਕਰਨੀ ਪੈ ਸਕਦੀ, ਪੜ੍ਹਾਈ ਲਿਖਾਈ ਨਾਲ ਸੰਬੰਧਿਤ, ਨੌਕਰੀ ਨਾਲ ਸੰਬੰਧਿਤ। ਧਨ ਆਉਣ ਦੇ ਰਸਤੇ ਖੁੱਲ੍ਹਣਗੇ। ਤੁਸੀਂ ਜੋ ਉਪਾਅ ਕਰਨਾ ਹੈ, ਸੱਤ ਲੌਂਗ ਲੈ ਲੈਣੇ ਆ, ਖੰਡਿਤ ਨਾ ਹੋਣ, ਸੱਤ ਕਾਲੀ ਰਾਈ ਦੇ ਦਾਣੇ ਲੈ ਲੈਣੇ ਆ, ਇੱਕ ਨਿੰਬੂ ਲੈ ਲੈਣਾ, ਇੱਕ ਛੋਟਾ ਜਿਹਾ ਰੁਮਾਲ ਦੇ ਸਾਈਜ਼ ਜਿੰਨਾ ਕਾਲਾ ਕੱਪੜਾ ਲੈ ਲੈਣਾ, ਪੋਟਲੀ 'ਚ ਬੰਨ੍ਹ ਲੈਣਾ ਤੇ ਚਲਦੇ ਪਾਣੀ 'ਚ ਉਹਨਾਂ ਨੂੰ ਛੱਡ ਆਓ। ਕੁੰਭ ਰਾਸ਼ੀ ਵਾਲਿਓ, ਮਨੋਬਲ ਵਧਾ ਬਹੁਤ ਵਧ ਰਿਹਾ ਅਗਸਤ ਵਿੱਚ। ਪੁਰਾਣੇ ਮਿੱਤਰ ਵਿਛੜੇ ਮਿਲ ਜਾਣਗੇ, ਨਵੇਂ ਸੰਬੰਧ ਬਣ ਸਕਦੇ ਹਨ। ਸੰਬੰਧ ਬਣਾਉਣੇ ਆਸਾਨ ਹੈ ਬਹੁਤ ਜ਼ਿਆਦਾ, ਨਿਭਾਉਣਾ ਬੜਾ ਔਖਾ ਹੈ ਤਾਂ ਉਮਰ। ਉਪਾਅ, ਸ਼ਨੀਵਾਰ ਨੂੰ ਸਾਬਤ ਕਾਲੇ ਮਾਂਹ ਦਾਨ ਕਰੋ। ਮੀਨ ਰਾਸ਼ੀ ਵਾਲਿਓ, ਮੈਡੀਟੇਸ਼ਨ, ਭਗਤੀ, ਮਨ ਦੀ ਸ਼ਾਂਤੀ ਲਈ ਬਹੁਤ ਅਨੁਕੂਲ ਮਹੀਨਾ ਅਗਸਤ ਦਾ। ਘਰੇਲੂ ਖਰਚਿਆਂ 'ਚ ਵਾਧਾ ਹੋ ਸਕਦਾ, ਫਿਕਰ ਨਹੀਂ ਕਰਨਾ। ਲక్ష్ਮੀ ਆਉਂਦੀ ਆ, ਖਰਚ ਕਰਨ ਨੂੰ ਆਉਂਦੀ ਆ, ਜੋੜ ਕੇ ਕਿਤੇ ਨਾਲ ਨਹੀਂ ਲੈ ਕੇ ਚਲੇ ਜਾਣਾ, ਛਾਤੀ 'ਤੇ ਰੱਖ ਕੇ। ਤੁਸੀਂ ਕੀ ਉਪਾਅ ਕਰਨਾ? ਹਰੇਕ ਸੋਮਵਾਰ ਦੀ ਰਾਤ ਨੂੰ ਚੰਦਰਮਾ ਨੂੰ ਨਿਹਾਰਨਾ ਟਿਕਟਿਕੀ ਲਾ ਕੇ, ਛੋਟੀ ਜਿਹੀ ਕੌਲੀ 'ਚ ਨਾ ਇੱਕ ਦੋ ਘੁੱਟ ਦੁੱਧ ਪਾ ਲਓ, ਜਾਂ ਫਿਰ ਆਪਸ਼ਨ ਨਹੀਂ ਹੈ ਤਾਂ ਮਿੱਠਾ ਪਾਣੀ ਲੈ ਲੈਣਾ। ਗਿਆਰਾਂ ਵਾਰੀ ਚੰਦਰਮਸਾਏ ਨਮः ਦਾ ਪਾਠ ਕਰਨਾ। ਕੌਲੀ ਸਾਈਡ 'ਤੇ ਰੱਖੀ ਹੋਣੀ ਆ, ਦਿਨ ਵੇਲੇ ਕਿਤੇ ਬਾਹਰ ਸੁੱਟ ਦੇਣੀ ਆ। ਜੇ ਤੁਹਾਨੂੰ ਇਹ ਮਹੀਨਾਵਾਰ ਰਾਸ਼ੀਫਲ ਚੰਗਾ ਲੱਗਿਆ ਸਾਥੀਓ, ਤਾਂ ਕਮੈਂਟ 'ਚ ਜ਼ਰੂਰ ਦੱਸਿਆ ਕਰੋ, ਬੋਲਿਆ ਕਰੋ, ਲਾਈਕ ਦਾ ਸੌਖਾ ਜਿਹਾ ਬਟਨ ਆ ਉਹ ਦਬਾ ਦਿਆ ਕਰੋ। ਮੈਂ ਆਪਣੀ ਰਾਸ਼ੀ ਦੇ ਉਪਾਅ ਨੂੰ ਮਨ ਤੋਂ ਸਵੀਕਾਰ ਕਰਦਾ ਹਾਂ ਜਾਂ ਮੈਂ ਆਪਣੀ ਰਾਸ਼ੀ ਦੇ ਉਪਾਅ ਨੂੰ ਮਨ ਤੋਂ ਸਵੀਕਾਰ ਕਰਦੀ ਹਾਂ। ਮੈਨੂੰ ਇਸ ਰਾਸ਼ੀਫਲ ਜੋ ਅਗਸਤ ਮਹੀਨੇ ਦਾ ਮੈਂ ਦੱਸਿਆ ਹੈ, ਕਮੈਂਟ 'ਚ ਤੁਹਾਡਾ ਇਹ ਵਾਲਾ ਕਮੈਂਟ ਚਾਹੀਦਾ ਹੈ, ਤਾਂ ਕਿ ਮੈਂ ਤੁਹਾਨੂੰ ਪੋਜ਼ਿਟਿਵ ਔਰਾ ਦੇ ਸਕਾਂ। ਇਹ ਲਿਖਣਾ ਤੁਹਾਡੀ ਔਰਾ ਦੀ ਸ਼ੁੱਧੀ ਲਈ ਲਾਭਦਾਇਕ ਹੋਵੇਗਾ, ਮੇਰੇ ਤੇ ਯਕੀਨ ਕਰੋ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲੋ। ਮੇਰਾ ਚੈਨਲ ਡਾਕਟਰ ਤੇਰਾਂ Kaur, ਇਸ ਨੂੰ ਸਬਸਕ੍ਰਾਈਬ ਕਰ ਦਿਓ। ਆਪਣੇ ਜਿੰਨੇ ਵੀ ਤੁਹਾਡੇ ਮੋਬਾਈਲਾਂ ਦੇ ਵਿੱਚ ਕੰਟੈਕਟਸ ਨੇ ਨਾ, ਇੱਕ ਵਾਰੀ ਮੇਰੇ ਨਾਲ ਜੁੜਦਿਆਂ ਹੋਇਆਂ ਉਹਨਾਂ ਕੰਟੈਕਟਸ ਨੂੰ ਮੇਰੀ ਅੱਜ ਦੀ ਇਹ ਵੀਡੀਓ ਸ਼ੇਅਰ ਕਰ ਦਿਓ। ਮੈਨੂੰ ਕਮੈਂਟ 'ਚ ਦੱਸਿਓ ਕਿੰਨਿਆਂ ਜਣਿਆਂ ਨੂੰ ਤੁਸੀਂ ਆਪਣੇ ਸਰਕਲ ਵਿੱਚ ਅਗਸਤ ਮਹੀਨੇ ਦੀ ਰਾਸ਼ੀ ਭੇਜ ਚੁੱਕੇ ਹੋ। ਸੋ ਲੈ ਕੇ ਆਵਾਂਗੀ ਇੱਕ ਨਵੇਂ ਵਿਸ਼ੇ ਨਾਲ ਨਵੀਂ ਵੀਡੀਓ। ਤੁਸੀਂ ਆਪਣਾ ਤੇ ਆਪਣੇ ਪਰਿਵਾਰ ਦਾ ਬਹੁਤ ਸਾਰਾ ਖਿਆਲ ਰੱਖਣਾ, ਫਿਕਰ ਨਹੀਂ ਕਰਨਾ। ਫਿਕਰ ਕਰਨ ਵਾਲਾ ਉਹ ਅਕਾਲ ਪੁਰਖ ਬੈਠਾ ਤਾਂ ਹੈ ਨਾ, ਕੁੱਲ ਆਲਮ ਦਾ ਮਾਲਕ, ਫਿਰ ਕਾਹਦੀ ਚਿੰਤਾ। ਸੋ ਮੈਂ ਫਿਰ ਹਾਜ਼ਰ ਹੋਵਾਂਗੀ। Till then, bye bye.